ਦਿੱਕਤ ਤਾਂ ਹੁਣ ਸਾਰੀ ਦੇਖੋ, ਇਹ ਸਾਰੀ ਦੁਨੀਆ ਖੜੀ ਹੋ ਹੈ, ਤੰਗ ਤਾਂ ਹੋਏ ਰਹੀ ਹੈ ਵੀ ਆਪਣਾ ਵੀ ਕਿਸੇ ਨੂੰ ਬੱਸ ਨਹੀਂ ਮਿਲਦੀ, ਵੀ ਬੱਸਾਂ ਦੇ ਭਰੋਸੇ ਹੀ ਬੰਦਾ ਘਰ ਤੇ ਤੁਰਦਾ ਵੀ ਚੱਲ ਬੱਸ ਪਰ ਚੱਲ ਕੇ। ਹੁਣ ਜਿਸ ਤਰ੍ਹਾਂ ਅਸੀਂ ਭੋਗਪੁਰ ਜਾਣਾ, ਅਸੀਂ ਲੇਟ ਹੋ ਜਾਣਾ, ਬੜਾ ਔਖਾ ਹੈ।
ਮਤਲਬ ਜਿਹੜਾ ਤੈਅ ਸਮਾਂ ਸੀਗਾ ਉਸ ਤੋਂ ਤੁਸੀਂ ਦੇਰ ਹੋ
ਉਹ ਤੇ ਤਾਂ ਹੋ ਜਾਂਦਾ, ਬੰਦਾ ਥਿੜਕ ਜਾਂਦਾ।
ਮੇਰਾ ਨਾਮ ਸਰਵਨ ਕੁਮਾਰ ਹੈ ਜੀ।
ਸਰਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੜਤਾਲ ਆ, ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਤੇ ਕਿੰਨਾ ਲੱਗਦਾ ਤੁਹਾਨੂੰ?
ਅਸੀਂ ਬਿਆਸ ਜਾਣਾ ਸੀਗਾ, ਕੋਈ ਪਹਿਲਾਂ ਪਤਾ ਨਾ ਸੀਗਾ, ਅਸੀਂ ਤਾਂ ਪੂਰਾ ਤਿਆਰ ਹੋ ਕੇ ਆਇਓ ਹੈਗੇ। ਹੁਣ ਇੱਥੇ ਪਤਾ ਲੱਗਿਆ ਹੈਗਾ ਕਿ ਬੜੇ ਪਰੇਸ਼ਾਨ ਹੋ ਰਹੇ ਹੈਗੇ ਆ ਬਿਨਾਂ ਉਹਦੇ ਤੋਂ ਹੈਗੇ।
ਲੱਗਦਾ ਕਿ ਜੇ ਹੜਤਾਲ ਲੰਬੀ ਹੋ ਗਈ ਤਾਂ ਬਿਆਸ ਪਹੁੰਚ ਪਾਓਗੇ ਤੁਸੀਂ?
ਨਹੀਂ, ਇੱਦਾਂ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਬਿਆਸ ਪਹੁੰਚ ਪਾਊਂਗਾ ਅੱਜ ਮੈਂ, ਕਿਉਂਕਿ ਲੱਗਦਾ ਨਹੀਂ ਜਿਸ ਤਰ੍ਹਾਂ ਇਹ ਬੈਠੇ ਆ, ਲੱਗਦਾ ਨਹੀਂ ਹੈਗਾ ਕਿ ਇਹ ਸ਼ਾਮ ਤੱਕ ਵੀ ਉੱਠਣਗੇ।
ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਸਾਹਮਣਾ, ਦੇਖੋ ਬੈਗ ਚੱਕਿਓ ਹੈਗੇ ਆ, ਕੋਲ ਚੱਕਿਓ ਹੈਗੇ ਆ, ਜਾਣਾ ਤਾਂ ਬਹੁਤ ਜ਼ਰੂਰੀ ਜਾਣਾ ਸੀਗਾ, ਪਰੇਸ਼ਾਨੀ ਤਾਂ ਬਹੁਤ ਸਾਹਮਣਾ ਕਰ ਰਹੇ।
ਫਿਰ ਹੁਣ ਅਲਟਰਨੇਟਿਵ ਕੀ? ਪ੍ਰਾਈਵੇਟ ਬੱਸ ਵਗੈਰਾ?
ਅਲਟਰਨੇਟਿਵ ਪ੍ਰਾਈਵੇਟ ਵੀ ਕੋਈ ਨਹੀਂ ਆ ਰਹੀ ਹੈਗੀ ਜੀ।
ਅੱਜ ਪੰਜਾਬ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣਾ ਸੀ, ਜਿਹਦੇ ਸਬੰਧ ਦੇ ਵਿੱਚ ਸਾਡੀਆਂ ਗੇਟ ਰੈਲੀਆਂ ਤੇ ਜਦੋਂ ਟੈਂਡਰ ਖੋਲ੍ਹਣਾ ਸੀ ਉਦੋਂ ਬਾਅਦ ਬੰਦ ਦਾ ਐਲਾਨ ਸੀ, ਪਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਵਾਧਾ ਕਰਦੇ ਹੋਏ ਸਾਡੇ ਤਕਰੀਬਨ ਸਵੇਰ ਤੋਂ 4 ਵਜੇ ਤੋਂ ਸਾਰੇ ਡਿਪੂਆਂ ਦੇ ਪ੍ਰਧਾਨ ਤੇ ਸਟੇਟ ਕਮੇਟੀ ਦੇ ਆਗੂ ਅਰੈਸਟ ਕਰ ਲਏ ਆ ਤੇ ਅਰੈਸਟ ਕਰਨ ਤੋਂ ਬਾਅਦ ਸਾਡੇ ਵੱਲੋਂ ਪੂਰਾ ਪੰਜਾਬ ਨਾਲ ਦੀ ਨਾਲ ਪੰਜਾਬ ਦੇ ਬੱਸ ਸਟੈਂਡ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਗਿਆ ਤੇ ਕਿਸੇ ਵੀ ਹੱਦ ਤੱਕ ਹੋ ਜੇ ਅਸੀਂ ਕਿਲੋਮੀਟਰ ਜਿਹੜੀਆਂ ਬੱਸਾਂ ਨੇ ਉਹ ਪੰਜਾਬ ਦੇ ਵਿੱਚ ਨਹੀਂ ਪੈਣ ਦੇਣੀਆਂ। ਕਿਲੋਮੀਟਰਾਂ ਦੇ ਸੰਬੰਧ ਦੇ ਵਿੱਚ ਸਾਡਾ ਪੂਰਾ ਪੰਜਾਬ ਬੰਦ ਆ ਤੇ ਹੜਤਾਲ ਜਾਰੀ ਹੈ।
ਮੈਂ CITU ਦਾ ਪੰਜਾਬ ਦਾ ਮੀਤ ਪ੍ਰਧਾਨ ਗੁਰਦੀਪ ਸਿੰਘ ਬਾਗੀ। ਸਬਜ਼ ਬਾਗ ਜਿਹੜੇ ਦਿਖਾਏ ਤੇ ਉਹਨਾਂ ਤੇ ਅਮਲ ਕਰਨ ਦੀ ਬਜਾਏ ਪਹਿਲੀਆਂ ਸਰਕਾਰਾਂ ਤੋਂ ਵੀ ਗਾਹਾਂ ਲੰਘ ਗਏ। ਹਾਲਾਤ ਇਹ ਬਣ ਗਏ, ਲੋਕ ਇਹ ਕਹਿਣ ਲੱਗੇ, ਕੋਈ ਕਹਿੰਦਾ ਕਾਂਗਰਸ ਚੰਗੀ ਸੀ, ਕੋਈ ਕਹਿੰਦਾ ਅਕਾਲੀ ਚੰਗੇ ਤੇ ਇਹਦੇ ਨਾਲੋਂ। ਆਹ ਸਾਡੇ ਪਨਬੱਸ ਦੇ ਜਿਹੜੇ ਕੰਮ ਆ, ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਮੰਨਣ ਦੀ ਬਜਾਏ ਕਾਰਵਾਈ ਦੇ ਦੌਰ 'ਚ ਆ ਗਿਆ। ਇਹਨਾਂ ਦੇ ਰਾਤ ਦੇ ਪੰਜਾਬ ਦੇ ਜਿਹੜੇ ਆਗੂ ਆ ਉਹ ਵੱਖ-ਵੱਖ ਥਾਣਿਆਂ 'ਚ ਬੰਦ ਕਰੇ ਹੋਏ ਆ।
ਦਿੱਕਤ ਤਾਂ ਹੁਣ ਸਾਰੀ ਦੇਖੋ, ਇਹ ਸਾਰੀ ਦੁਨੀਆ ਖੜੀ ਹੋ ਹੈ, ਤੰਗ ਤਾਂ ਹੋਏ ਰਹੀ ਹੈ ਵੀ ਆਪਣਾ ਵੀ ਕਿਸੇ ਨੂੰ ਬੱਸ ਨਹੀਂ ਮਿਲਦੀ, ਵੀ ਬੱਸਾਂ ਦੇ ਭਰੋਸੇ ਹੀ ਬੰਦਾ ਘਰ ਤੇ ਤੁਰਦਾ ਵੀ ਚੱਲ ਬੱਸ ਪਰ ਚੱਲ ਕੇ। ਹੁਣ ਜਿਸ ਤਰ੍ਹਾਂ ਅਸੀਂ ਭੋਗਪੁਰ ਜਾਣਾ, ਅਸੀਂ ਲੇਟ ਹੋ ਜਾਣਾ, ਬੜਾ ਔਖਾ ਹੈ।
ਮਤਲਬ ਜਿਹੜਾ ਤੈਅ ਸਮਾਂ ਸੀਗਾ ਉਸ ਤੋਂ ਤੁਸੀਂ ਦੇਰ ਹੋ
ਉਹ ਤੇ ਤਾਂ ਹੋ ਜਾਂਦਾ, ਬੰਦਾ ਥਿੜਕ ਜਾਂਦਾ।
ਮੇਰਾ ਨਾਮ ਸਰਵਨ ਕੁਮਾਰ ਹੈ ਜੀ।
ਸਰਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੜਤਾਲ ਆ, ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਤੇ ਕਿੰਨਾ ਲੱਗਦਾ ਤੁਹਾਨੂੰ?
ਅਸੀਂ ਬਿਆਸ ਜਾਣਾ ਸੀਗਾ, ਕੋਈ ਪਹਿਲਾਂ ਪਤਾ ਨਾ ਸੀਗਾ, ਅਸੀਂ ਤਾਂ ਪੂਰਾ ਤਿਆਰ ਹੋ ਕੇ ਆਇਓ ਹੈਗੇ। ਹੁਣ ਇੱਥੇ ਪਤਾ ਲੱਗਿਆ ਹੈਗਾ ਕਿ ਬੜੇ ਪਰੇਸ਼ਾਨ ਹੋ ਰਹੇ ਹੈਗੇ ਆ ਬਿਨਾਂ ਉਹਦੇ ਤੋਂ ਹੈਗੇ।
ਲੱਗਦਾ ਕਿ ਜੇ ਹੜਤਾਲ ਲੰਬੀ ਹੋ ਗਈ ਤਾਂ ਬਿਆਸ ਪਹੁੰਚ ਪਾਓਗੇ ਤੁਸੀਂ?
ਨਹੀਂ, ਇੱਦਾਂ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਬਿਆਸ ਪਹੁੰਚ ਪਾਊਂਗਾ ਅੱਜ ਮੈਂ, ਕਿਉਂਕਿ ਲੱਗਦਾ ਨਹੀਂ ਜਿਸ ਤਰ੍ਹਾਂ ਇਹ ਬੈਠੇ ਆ, ਲੱਗਦਾ ਨਹੀਂ ਹੈਗਾ ਕਿ ਇਹ ਸ਼ਾਮ ਤੱਕ ਵੀ ਉੱਠਣਗੇ।
ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਸਾਹਮਣਾ, ਦੇਖੋ ਬੈਗ ਚੱਕਿਓ ਹੈਗੇ ਆ, ਕੋਲ ਚੱਕਿਓ ਹੈਗੇ ਆ, ਜਾਣਾ ਤਾਂ ਬਹੁਤ ਜ਼ਰੂਰੀ ਜਾਣਾ ਸੀਗਾ, ਪਰੇਸ਼ਾਨੀ ਤਾਂ ਬਹੁਤ ਸਾਹਮਣਾ ਕਰ ਰਹੇ।
ਫਿਰ ਹੁਣ ਅਲਟਰਨੇਟਿਵ ਕੀ? ਪ੍ਰਾਈਵੇਟ ਬੱਸ ਵਗੈਰਾ?
ਅਲਟਰਨੇਟਿਵ ਪ੍ਰਾਈਵੇਟ ਵੀ ਕੋਈ ਨਹੀਂ ਆ ਰਹੀ ਹੈਗੀ ਜੀ।
ਅੱਜ ਪੰਜਾਬ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣਾ ਸੀ, ਜਿਹਦੇ ਸਬੰਧ ਦੇ ਵਿੱਚ ਸਾਡੀਆਂ ਗੇਟ ਰੈਲੀਆਂ ਤੇ ਜਦੋਂ ਟੈਂਡਰ ਖੋਲ੍ਹਣਾ ਸੀ ਉਦੋਂ ਬਾਅਦ ਬੰਦ ਦਾ ਐਲਾਨ ਸੀ, ਪਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਵਾਧਾ ਕਰਦੇ ਹੋਏ ਸਾਡੇ ਤਕਰੀਬਨ ਸਵੇਰ ਤੋਂ 4 ਵਜੇ ਤੋਂ ਸਾਰੇ ਡਿਪੂਆਂ ਦੇ ਪ੍ਰਧਾਨ ਤੇ ਸਟੇਟ ਕਮੇਟੀ ਦੇ ਆਗੂ ਅਰੈਸਟ ਕਰ ਲਏ ਆ। ਤੇ ਅਰੈਸਟ ਕਰਨ ਤੋਂ ਬਾਅਦ ਸਾਡੇ ਵੱਲੋਂ ਪੂਰਾ ਪੰਜਾਬ ਨਾਲ ਦੀ ਨਾਲ ਪੰਜਾਬ ਦੇ ਬੱਸ ਸਟੈਂਡ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਗਿਆ ਤੇ ਕਿਸੇ ਵੀ ਹੱਦ ਤੱਕ ਹੋ ਜੇ ਅਸੀਂ ਕਿਲੋਮੀਟਰ ਜਿਹੜੀਆਂ ਬੱਸਾਂ ਨੇ ਉਹ ਪੰਜਾਬ ਦੇ ਵਿੱਚ ਨਹੀਂ ਪੈਣ ਦੇਣੀਆਂ। ਕਿਲੋਮੀਟਰਾਂ ਦੇ ਸੰਬੰਧ ਦੇ ਵਿੱਚ ਸਾਡਾ ਪੂਰਾ ਪੰਜਾਬ ਬੰਦ ਆ ਤੇ ਹੜਤਾਲ ਜਾਰੀ ਹੈ।
ਮੈਂ CITU ਦਾ ਪੰਜਾਬ ਦਾ ਮੀਤ ਪ੍ਰਧਾਨ ਗੁਰਦੀਪ ਸਿੰਘ ਬਾਗੀ। ਸਬ ਵਿਭਾਗ ਜਿਹੜੇ ਦਿਖਾਏ ਤੇ ਉਹਨਾਂ ਤੇ ਅਮਲ ਕਰਨ ਦੀ ਬਜਾਏ ਪਹਿਲੀਆਂ ਸਰਕਾਰਾਂ ਤੋਂ ਵੀ ਗਾਹਾਂ ਲੰਘ ਗਏ। ਹਾਲਾਤ ਇਹ ਬਣ ਗਏ, ਲੋਕ ਇਹ ਕਹਿਣ ਲੱਗੇ, ਕੋਈ ਕਹਿੰਦਾ ਕਾਂਗਰਸ ਚੰਗੀ ਸੀ, ਕੋਈ ਕਹਿੰਦਾ ਅਕਾਲੀ ਚੰਗੇ ਤੇ ਇਹਦੇ ਨਾਲੋਂ। ਆਹ ਸਾਡੇ ਪਨਬੱਸ ਦੇ ਜਿਹੜੇ ਕੰਮ ਆ, ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਮੰਨਣ ਦੀ ਬਜਾਏ ਅੜਵਾਈ ਦੇ ਦੌਰ 'ਚ ਆ ਗਿਆ। ਇਹਨਾਂ ਦੇ ਰਾਤ ਦੇ ਪੰਜਾਬ ਦੇ ਜਿਹੜੇ ਆਗੂ ਆ, ਉਹ ਵੱਖ-ਵੱਖ ਥਾਣਿਆਂ 'ਚ ਬੰਦ ਕਰੇ ਹੋਏ ਆ।
ਦਿੱਕਤ ਤਾਂ ਹੁਣ ਸਾਰੀ ਦੇਖੋ, ਇਹ ਸਾਰੀ ਦੁਨੀਆ ਖੜੀ ਹੋ ਹੈ, ਤੰਗ ਤਾਂ ਹੋਏ ਰਹੀ ਹੈ ਵੀ ਆਪਣਾ ਵੀ ਕਿਸੇ ਨੂੰ ਬੱਸ ਨਹੀਂ ਮਿਲਦੀ, ਵੀ ਬੱਸਾਂ ਦੇ ਭਰੋਸੇ ਹੀ ਬੰਦਾ ਘਰ ਤੇ ਤੁਰਦਾ ਵੀ ਚੱਲ ਬੱਸ ਪਰ ਚੱਲ ਕੇ।
ਹਾਂ
ਹੁਣ ਜਿਸ ਤਰ੍ਹਾਂ ਅਸੀਂ ਭੋਗਪੁਰ ਜਾਣਾ, ਅਸੀਂ ਲੇਟ ਹੋ ਜਾਣਾ, ਬੜਾ ਔਖਾ ਹੈ।
ਹਾਂ, ਮਤਲਬ ਜਿਹੜਾ ਤੈਅ ਸਮਾਂ ਸੀਗਾ ਉਸ ਤੋਂ ਤੁਸੀਂ ਦੇਰ ਹੋ ਜੂਗੀ ਫਿਰ।
ਉਹ ਤੇ ਤਾਂ ਹੋ ਜਾਂਦਾ, ਬੰਦਾ ਥਿੜਕ ਜਾਂਦਾ।
ਹਾਂ
ਮੇਰਾ ਨਾਮ ਸਰਵਨ ਕੁਮਾਰ ਹੈ ਜੀ।
ਸਰਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੜਤਾਲ ਆ, ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਤੇ ਕਿੰਨਾ ਲੱਗਦਾ ਤੁਹਾਨੂੰ?
ਅਸੀਂ ਬਿਆਸ ਜਾਣਾ ਸੀਗਾ, ਕੋਈ ਪਹਿਲਾਂ ਪਤਾ ਨਾ ਸੀਗਾ, ਅਸੀਂ ਤਾਂ ਪੂਰਾ ਤਿਆਰ ਹੋ ਕੇ ਆਇਓ ਹੈਗੇ।
ਹਾਂ ਹਾਂ,
ਹੁਣ ਇੱਥੇ ਪਤਾ ਲੱਗਿਆ ਹੈਗਾ ਕਿ ਬੜੇ ਪਰੇਸ਼ਾਨ ਹੋ ਰਹੇ ਹੈਗੇ ਆ ਬਿਨਾਂ ਉਹਦੇ ਤੋਂ ਹੈਗੇ।
ਲੱਗਦਾ ਕਿ ਜੇ ਹੜਤਾਲ ਲੰਬੀ ਹੋ ਗਈ ਤਾਂ ਬਿਆਸ ਪਹੁੰਚ ਪਾਉਂਗੇ ਤੁਸੀਂ?
ਨਹੀਂ, ਇੱਦਾਂ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਬਿਆਸ ਪਹੁੰਚ ਪਾਊਂਗਾ ਅੱਜ ਮੈਂ, ਕਿਉਂਕਿ ਲੱਗਦਾ ਨਹੀਂ ਜਿਸ ਤਰ੍ਹਾਂ ਇਹ ਲੱਗ ਬੈਠੇ ਆ, ਲੱਗਦਾ ਨਹੀਂ ਹੈਗਾ ਕਿ ਇਹ ਸ਼ਾਮ ਤੱਕ ਵੀ ਉੱਠਣਗੇ ਹੈਗੇ।
ਹਾਂ, ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਇਸ ਵਕਤ?
ਬਹੁਤ ਸਾਹਮਣਾ, ਦੇਖੋ ਬੈਗ ਚੱਕਿਓ ਹੈਗੇ ਆ, ਕੋਲ ਚੱਕਿਓ ਹੈਗੇ ਆ, ਜਾਣਾ ਤਾਂ ਬਹੁਤ ਜ਼ਰੂਰੀ ਜਾਣਾ ਸੀਗਾ, ਪਰੇਸ਼ਾਨੀ ਤਾਂ ਬਹੁਤ ਸਾਹਮਣਾ ਕਰ ਰਹੇ ਹੈਗੇ ਆ।
ਫਿਰ ਹੁਣ ਅਲਟਰਨੇਟਿਵ ਕੀ, ਪ੍ਰਾਈਵੇਟ ਬੱਸ ਵਗੈਰਾ?
ਅਲਟਰਨੇਟਿਵ ਪ੍ਰਾਈਵੇਟ ਵੀ ਕੋਈ ਨਹੀਂ ਆ ਰਹੀ ਹੈਗੀ ਜੀ।
ਅੱਜ ਪੰਜਾਬ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣਾ ਸੀ, ਜਿਹਦੇ ਸਬੰਧ ਦੇ ਵਿੱਚ ਸਾਡੀਆਂ ਗੇਟ ਰੈਲੀਆਂ ਤੇ ਜਦੋਂ ਟੈਂਡਰ ਖੋਲ੍ਹਣਾ ਸੀ ਉਦੋਂ ਬਾਅਦ ਬੰਦ ਦਾ ਐਲਾਨ ਸੀ, ਪਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਵਾਧਾ ਕਰਦੇ ਹੋਏ ਸਾਡੇ ਤਕਰੀਬਨ ਸਵੇਰ ਤੋਂ 4 ਵਜੇ ਤੋਂ ਸਾਰੇ ਡਿਪੂਆਂ ਦੇ ਪ੍ਰਧਾਨ ਤੇ ਸਟੇਟ ਕਮੇਟੀ ਦੇ ਆਗੂ ਅਰੈਸਟ ਕਰ ਲਏ ਆ। ਤੇ ਅਰੈਸਟ ਕਰਨ ਤੋਂ ਬਾਅਦ ਸਾਡੇ ਵੱਲੋਂ ਪੂਰਾ ਪੰਜਾਬ ਨਾਲ ਦੀ ਨਾਲ ਪੰਜਾਬ ਦੇ ਬੱਸ ਸਟੈਂਡ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਗਿਆ ਤੇ ਕਿਸੇ ਵੀ ਹੱਦ ਤੱਕ ਹੋ ਜੇ ਅਸੀਂ ਕਿਲੋਮੀਟਰ ਜਿਹੜੀਆਂ ਬੱਸਾਂ ਨੇ ਉਹ ਪੰਜਾਬ ਦੇ ਵਿੱਚ ਨਹੀਂ ਪੈਣ ਦੇਣੀਆਂ। ਕਿਲੋਮੀਟਰਾਂ ਦੇ ਸੰਬੰਧ ਦੇ ਵਿੱਚ ਸਾਡਾ ਪੂਰਾ ਪੰਜਾਬ ਬੰਦ ਆ ਤੇ ਹੜਤਾਲ ਜਾਰੀ ਹੈ।
ਮੈਂ CITU ਦਾ ਪੰਜਾਬ ਦਾ ਮੀਤ ਪ੍ਰਧਾਨ ਗੁਰਦੀਪ ਸਿੰਘ ਬਾਗੀ। ਸਬ ਵਿਭਾਗ ਜਿਹੜੇ ਦਿਖਾਏ ਤੇ ਉਹਨਾਂ ਤੇ ਅਮਲ ਕਰਨ ਦੀ ਬਜਾਏ ਪਹਿਲੀਆਂ ਸਰਕਾਰਾਂ ਤੋਂ ਵੀ ਗਾਹਾਂ ਲੰਘ ਗਏ। ਹਾਲਾਤ ਇਹ ਬਣ ਗਏ, ਲੋਕ ਇਹ ਕਹਿਣ ਲੱਗੇ, ਕੋਈ ਕਹਿੰਦਾ ਕਾਂਗਰਸ ਚੰਗੀ ਸੀ, ਕੋਈ ਕਹਿੰਦਾ ਅਕਾਲੀ ਚੰਗੇ ਤੇ ਇਹਦੇ ਨਾਲੋਂ। ਆਹ ਸਾਡੇ ਪਨਬੱਸ ਦੇ ਜਿਹੜੇ ਕੰਮ ਆ, ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਮੰਨਣ ਦੀ ਬਜਾਏ ਅੜਵਾਈ ਦੇ ਦੌਰ 'ਚ ਆ ਗਿਆ।
ਇਹਨਾਂ ਦੇ ਰਾਤ ਦੇ ਪੰਜਾਬ ਦੇ ਜਿਹੜੇ ਆਗੂ ਆ, ਉਹ ਵੱਖ-ਵੱਖ ਥਾਣਿਆਂ 'ਚ ਬੰਦ ਕਰੇ ਹੋਏ ਆ।
ਦਿੱਕਤ ਤਾਂ ਹੁਣ ਸਾਰੀ ਦੇਖੋ, ਇਹ ਸਾਰੀ ਦੁਨੀਆ ਖੜੀ ਹੋ ਹੈ, ਤੰਗ ਤਾਂ ਹੋਏ ਰਹੀ ਹੈ ਵੀ ਆਪਣਾ ਵੀ ਕਿਸੇ ਨੂੰ ਬੱਸ ਨਹੀਂ ਮਿਲਦੀ, ਵੀ ਬੱਸਾਂ ਦੇ ਭਰੋਸੇ ਹੀ ਬੰਦਾ ਘਰ ਤੇ ਤੁਰਦਾ ਵੀ ਚੱਲ ਬੱਸ ਪਰ ਚੱਲ ਕੇ। ਹੁਣ ਜਿਸ ਤਰ੍ਹਾਂ ਅਸੀਂ ਭੋਗਪੁਰ ਜਾਣਾ, ਅਸੀਂ ਲੇਟ ਹੋ ਜਾਣਾ, ਬੜਾ ਔਖਾ ਹੈ।
ਮਤਲਬ ਜਿਹੜਾ ਤੈਅ ਸਮਾਂ ਸੀਗਾ ਉਸ ਤੋਂ ਤੁਸੀਂ ਦੇਰ ਹੋ ਜੂਗੀ
ਉਹ ਤੇ ਤਾਂ ਹੋ ਜਾਂਦਾ, ਬੰਦਾ ਥਿੜਕ ਜਾਂਦਾ।
ਮੇਰਾ ਨਾਮ ਸਰਵਨ ਕੁਮਾਰ ਹੈ ਜੀ।
ਸਰਵਨ ਜੀ, ਕਿਸ ਤਰ੍ਹਾਂ ਦੇਖਦੇ ਹੋ ਜਿਹੜੀ ਹੜਤਾਲ ਆ, ਕਿਹੜੀ ਜਗ੍ਹਾ ਤੁਸੀਂ ਜਾਣਾ ਸੀਗਾ ਤੇ ਕਿੰਨਾ ਲੱਗਦਾ ਤੁਹਾਨੂੰ?
ਅਸੀਂ ਬਿਆਸ ਜਾਣਾ ਸੀਗਾ, ਕੋਈ ਪਹਿਲਾਂ ਪਤਾ ਨਾ ਸੀਗਾ, ਅਸੀਂ ਤਾਂ ਪੂਰਾ ਤਿਆਰ ਹੋ ਕੇ ਆਇਓ ਹੈਗੇ। ਹੁਣ ਇੱਥੇ ਪਤਾ ਲੱਗਿਆ ਹੈਗਾ ਕਿ ਬੜੇ ਪਰੇਸ਼ਾਨ ਹੋ ਰਹੇ ਹੈਗੇ ਆ ਬਿਨਾਂ ਉਹਦੇ ਤੋਂ ਹੈਗੇ।
ਲੱਗਦਾ ਕਿ ਜੇ ਹੜਤਾਲ ਲੰਬੀ ਹੋ ਗਈ ਤਾਂ ਬਿਆਸ ਪਹੁੰਚ ਪਾਉਂਗੇ ਤੁਸੀਂ?
ਨਹੀਂ, ਇੱਦਾਂ ਤਾਂ ਮੈਨੂੰ ਲੱਗਦਾ ਹੀ ਨਹੀਂ ਕਿ ਬਿਆਸ ਪਹੁੰਚ ਪਾਊਂਗਾ ਅੱਜ ਮੈਂ, ਕਿਉਂਕਿ ਲੱਗਦਾ ਨਹੀਂ ਜਿਸ ਤਰ੍ਹਾਂ ਇਹ ਲੱਗ ਬੈਠੇ ਆ, ਲੱਗਦਾ ਨਹੀਂ ਹੈਗਾ ਕਿ ਇਹ ਸ਼ਾਮ ਤੱਕ ਵੀ ਉੱਠਣਗੇ ਹੈਗੇ।
ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਸਾਹਮਣਾ, ਦੇਖੋ ਬੈਗ ਚੱਕਿਓ ਹੈਗੇ ਆ, ਕੋਲ ਚੱਕਿਓ ਹੈਗੇ ਆ, ਜਾਣਾ ਤਾਂ ਬਹੁਤ ਜ਼ਰੂਰੀ ਜਾਣਾ ਸੀਗਾ, ਪਰੇਸ਼ਾਨੀ ਤਾਂ ਬਹੁਤ ਸਾਹਮਣਾ ਕਰ ਰਹੇ।
ਫਿਰ ਹੁਣ ਅਲਟਰਨੇਟਿਵ ਕੀ? ਪ੍ਰਾਈਵੇਟ ਬੱਸ ਵਗੈਰਾ?
ਅਲਟਰਨੇਟਿਵ ਪ੍ਰਾਈਵੇਟ ਵੀ ਕੋਈ ਨਹੀਂ ਆ ਰਹੀ ਹੈਗੀ ਜੀ।
ਅੱਜ ਪੰਜਾਬ ਦੇ ਵਿੱਚ ਕਿਲੋਮੀਟਰ ਬੱਸਾਂ ਦਾ ਟੈਂਡਰ ਖੋਲ੍ਹਣਾ ਸੀ, ਜਿਹਦੇ ਸਬੰਧ ਦੇ ਵਿੱਚ ਸਾਡੀਆਂ ਗੇਟ ਰੈਲੀਆਂ ਤੇ ਜਦੋਂ ਟੈਂਡਰ ਖੋਲ੍ਹਣਾ ਸੀ ਉਦੋਂ ਬਾਅਦ ਬੰਦ ਦਾ ਐਲਾਨ ਸੀ, ਪਰ ਪ੍ਰਸ਼ਾਸਨ ਨੇ ਤੇ ਸਰਕਾਰ ਨੇ ਵਾਧਾ ਕਰਦੇ ਹੋਏ ਸਾਡੇ ਤਕਰੀਬਨ ਸਵੇਰ ਤੋਂ 4 ਵਜੇ ਤੋਂ ਸਾਰੇ ਡਿਪੂਆਂ ਦੇ ਪ੍ਰਧਾਨ ਤੇ ਸਟੇਟ ਕਮੇਟੀ ਦੇ ਆਗੂ ਅਰੈਸਟ ਕਰ ਲਏ ਆ। ਤੇ ਅਰੈਸਟ ਕਰਨ ਤੋਂ ਬਾਅਦ ਸਾਡੇ ਵੱਲੋਂ ਪੂਰਾ ਪੰਜਾਬ ਨਾਲ ਦੀ ਨਾਲ ਪੰਜਾਬ ਦੇ ਬੱਸ ਸਟੈਂਡ ਤੇ ਪੂਰਾ ਪੰਜਾਬ ਬੰਦ ਕਰ ਦਿੱਤਾ ਗਿਆ ਤੇ ਕਿਸੇ ਵੀ ਹੱਦ ਤੱਕ ਹੋ ਜੇ ਅਸੀਂ ਕਿਲੋਮੀਟਰ ਜਿਹੜੀਆਂ ਬੱਸਾਂ ਨੇ ਉਹ ਪੰਜਾਬ ਦੇ ਵਿੱਚ ਨਹੀਂ ਪੈਣ ਦੇਣੀਆਂ। ਕਿਲੋਮੀਟਰਾਂ ਦੇ ਸੰਬੰਧ ਦੇ ਵਿੱਚ ਸਾਡਾ ਪੂਰਾ ਪੰਜਾਬ ਬੰਦ ਆ ਤੇ ਹੜਤਾਲ ਜਾਰੀ ਹੈ।
ਮੈਂ CITU ਦਾ ਪੰਜਾਬ ਦਾ ਮੀਤ ਪ੍ਰਧਾਨ ਗੁਰਦੀਪ ਸਿੰਘ ਬਾਗੀ। ਸਬਜ਼ ਬਾਗ ਜਿਹੜੇ ਦਿਖਾਏ ਤੇ ਉਹਨਾਂ ਤੇ ਅਮਲ ਕਰਨ ਦੀ ਬਜਾਏ ਪਹਿਲੀਆਂ ਸਰਕਾਰਾਂ ਤੋਂ ਵੀ ਗਾਹਾਂ ਲੰਘ ਗਏ। ਹਾਲਾਤ ਇਹ ਬਣ ਗਏ, ਲੋਕ ਇਹ ਕਹਿਣ ਲੱਗੇ, ਕੋਈ ਕਹਿੰਦਾ ਕਾਂਗਰਸ ਚੰਗੀ ਸੀ, ਕੋਈ ਕਹਿੰਦਾ ਅਕਾਲੀ ਚੰਗੇ ਤੇ ਇਹਦੇ ਨਾਲੋਂ। ਆਹ ਸਾਡੇ ਪਨਬੱਸ ਦੇ ਜਿਹੜੇ ਕੰਮ ਆ, ਇਹਨਾਂ ਦੀ ਹੱਕੀ ਤੇ ਜਾਇਜ਼ ਮੰਗਾਂ ਮੰਨਣ ਦੀ ਬਜਾਏ ਅੜਵਾਈ ਦੇ ਦੌਰ 'ਚ ਆ ਗਿਆ। ਇਹਨਾਂ ਦੇ ਰਾਤ ਦੇ ਪੰਜਾਬ ਦੇ ਜਿਹੜੇ ਆਗੂ ਆ, ਉਹ ਵੱਖ-ਵੱਖ ਥਾਣਿਆਂ 'ਚ ਬੰਦ ਕਰੇ ਹੋਏ ਆ।